ਅੱਜ ਜਿਹੜਾ ਐਲਾਨ ਆ, ਅਸੀਂ ਭਾਈ ਸੰਦੀਪ ਸਿੰਘ ਸਣੀ ਨੂੰ ਇਲੈਕਸ਼ਨ ਦੇ ਵਿੱਚ ਖਿਲਾਰਨ ਦਾ, ਜਿਹੜਾ ਐਮਪੀ ਦੀ ਸੀਟ ਲੜਾਉਣ ਦਾ ਜਿਹੜਾ ਵਾ ਇਹ ਫੈਸਲਾ ਕੀਤਾ, ਤੇ ਆਪਾਂ ਸਾਰੇ ਰਲ ਕੇ ਜਿਹੜਾ ਵਾ ਇਹ ਸੰਦੀਪ ਸਿੰਘ ਸਣੀ ਨੂੰ ਜਿਤਾਈਏ, ਜਿਤਾ ਕੇ ਤੇ ਇਹਨੂੰ ਬਾਹਰ ਕਢਵਾ ਕੇ ਤੇ ਇਹਨੂੰ ਜਿਹੜਾ ਐਮਪੀ ਦੀ ਸੀਟ ਤੇ ਬਹਾਈਏ। ਸੱਤ ਤਰੀਕ ਨੂੰ ਜਿਹੜਾ ਵਾ ਕਾਗਜ਼ ਭਰਨ ਜਿਹੜਾ ਜਾ ਰਹੇ ਆ, ਤੇ ਪਹਿਲਾਂ ਜਿਹੜਾ ਅਰਦਾਸ ਬੇਨਤੀ ਸਤਿਗੁਰ ਦੇ ਚਰਨਾਂ 'ਚ, ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ, ਅਕਾਲ ਤਖਤ ਸਾਹਿਬ। ਸਾਨੂੰ ਬਾਰ-ਬਾਰ ਵੇਖੋ, ਅਸੀਂ ਉਹਨਾਂ ਬੰਦਿਆਂ ਨੂੰ ਜਿਤਾ ਕੇ ਉੱਥੇ ਭੇਜਦੇ, ਤੁਹਾਡੀ ਕੌਮ ਦੀ ਕੋਈ ਗੱਲ ਨਹੀਂ ਕਰਦਾ, ਤੁਹਾਡੇ ਪੰਜਾਬ ਦੇ ਹਿੱਤ ਦੀ ਗੱਲ ਕੋਈ ਨਹੀਂ ਕਰਦਾ। ਪਰ ਅੱਜ ਇਹਨਾਂ ਯੋਧਿਆਂ ਨੂੰ ਜਿਸ ਤਰ੍ਹਾਂ ਜਾਂ ਲੱਖਾ ਸਿਧਾਣਾ ਖਲੋਵੇ ਜਾਂ ਮਾਨ ਸਾਹਿਬ ਖਲੋਵੇ ਜਾਂ ਹੋਰ ਵੀ ਕੋਈ ਖਲੋਣ, ਤੇ ਜਿਹੜੇ ਪੰਥਕ ਆਗੂ ਆ ਉਹਨਾਂ ਬੰਦਿਆਂ ਨੂੰ ਆਪਾਂ ਸਹਿਯੋਗ ਦੇਣਾ ਚਾਹੀਦਾ ਜਿਹੜੇ ਪੰਥ ਦੇ ਹਿੱਤ 'ਚ ਗੱਲ ਕਰਦੇ ਆ।
ਸੁਧੀਰ ਸੂਰੀ ਦਾ ਕਤਲ ਕਰਨ ਵਾਲਾ ਸੰਦੀਪ ਸਨੀ ਅੰਮ੍ਰਿਤਸਰ ਤੋਂ ਲੜੇਗਾ ਆਜ਼ਾਦ ਚੋਣ। ਤੁਹਾਨੂੰ ਦੱਸਦੇ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਹਰ ਰਾਜਨੀਤਿਕ ਪਾਰਟੀ ਆਪੋ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਰਹੀ ਹੈ, ਉੱਥੇ ਹੀ ਅਸਾਮ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੇ ਵੱਲੋਂ ਵੀ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਐਲਾਨ ਕੀਤਾ ਹੈ। ਤੇ ਇਸ ਦੇ ਨਾਲ ਹੀ ਹਿੰਦੂ ਨੇਤਾ ਸੁਧੀਰ ਸੂਰੀ ਦਾ ਕਤਲ ਕਰਨ ਵਾਲਾ ਮੁਲਜ਼ਮ ਸੰਦੀਪ ਸਨੀ ਦੇ ਵੱਲੋਂ ਵੀ ਅੰਮ੍ਰਿਤਸਰ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਹੈ, ਜਿਸ ਦੀ ਜਾਣਕਾਰੀ ਸੰਦੀਪ ਸਨੀ ਦੇ ਪਰਿਵਾਰ ਦੇ ਵੱਲੋਂ ਦਿੱਤੀ ਗਈ। ਤੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੰਦੀਪ ਸਨੀ ਦੇ ਪਰਿਵਾਰ ਨੇ ਦੱਸਿਆ ਕਿ ਸੰਦੀਪ ਸਨੀ, ਜੋ ਕਿ ਸੁਧੀਰ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਜੇਲ੍ਹ 'ਚ ਬੰਦ ਹੈ, ਤੇ ਅੰਮ੍ਰਿਤਸਰ ਤੋਂ ਇਸ ਵਾਰ ਉਹ ਆਜ਼ਾਦ ਚੋਣ ਲੜੇਗਾ ਤੇ ਸੱਤ ਤਰੀਕ ਨੂੰ ਉਸਦੇ ਨਾਮਜ਼ਦਗੀ ਦੇ ਪੇਪਰ ਵੀ ਦਾਖਲ ਕੀਤੇ ਜਾਣਗੇ।
ਲੈਂਦੇ ਹਾਂ, ਉਸ ਤੋਂ ਬਾਅਦ ਪਤਾ ਲੱਗ ਜਾਏ ਕਿ ਚੋਣ ਪ੍ਰਚਾਰ ਅਸੀਂ ਕਿਸ ਤਰ੍ਹਾਂ ਸ਼ੁਰੂ ਕਰ ਰਹੇ ਹਾਂ।
ਪਹਿਲੀ ਵਾਰੀ ਚੋਣ ਲੜਨ ਜਾ ਰਹੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਦੇਖੋ ਜੀ, ਇਹ ਮਹਿਸੂਸ ਹੁਣ ਇਹ ਸਤਿਗੁਰੂ ਨੂੰ ਪਤਾ ਜੀ ਕਿਹੜੇ ਰਾਹ 'ਤੇ ਅਸੀਂ ਤੋਰਿਆ ਸਾਨੂੰ, ਤੇ ਮਾਲਕ ਮਾਲਕ ਨੂੰ ਪਤਾ ਵੀ ਕਿਸ ਤਰ੍ਹਾਂ ਹੋਣਾ ਕੰਮ, ਤੇ ਸਾਨੂੰ ਤਾਂ ਕੁਛ ਪਤਾ ਵੀ ਨਹੀਂ ਐਵੇਂ ਤੁਹਾਨੂੰ ਕਹੀਏ ਕਿ ਸਾਨੂੰ ਸਾਰਾ ਕੁਛ ਆਈਡੀਆ ਵਾ ਜੀ ਕਿਵੇਂ ਕਰ ਲੈਣਾ, ਕਿਵੇਂ ਨਹੀਂ ਕਰਨਾ।
ਇਸ ਸੰਬੰਧੀ ਆਪਣੇ ਐਡਵੋਕੇਟ ਨਾਲ ਗੱਲ ਕੀਤੀ ਤੁਸੀਂ?
ਹਾਂਜੀ, ਹੋਈ ਹੁਣ ਡਿਸਕਸ਼ਨ ਜਥੇਬੰਦੀਆਂ ਨਾਲ। ਮੀਟਿੰਗ ਕਰਨ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਹੋਈ ਸੀ। ਉਹਨਾਂ ਨੇ ਕਿਹਾ ਸੀ ਇੱਕ ਵਾਰੀ ਆਪਣੇ ਐਡਵੋਕੇਟ ਸਾਹਿਬ ਨੂੰ ਪੁੱਛ ਲਓ ਤੁਸੀਂ, ਸੰਦੀਪ ਸਿੰਘ ਚੋਣ ਲੜ ਸਕਦਾ ਵਾ ਤੇ ਆਪਾਂ ਉਹਨੂੰ ਚੋਣ ਚੋਣ ਮੈਦਾਨ 'ਚ ਉਤਾਰਨਾ ਚਾਹੁੰਦੇ ਹਾਂ, ਤੇ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ। ਤੇ ਅਸੀਂ ਆਪਣਾ ਵਕੀਲ ਸਾਹਿਬ ਨਾਲ ਕੀਤੀ ਗੱਲਬਾਤ, ਉਹ ਕਹਿੰਦੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਤੇ ਚੋਣ ਲੜ ਸਕਦਾ। ਹਾਂਜੀ, ਸੰਦੀਪ ਸਿੰਘ ਜੀ ਨਾਲ ਗੱਲ ਹੋਈ ਹੈ ਸਾਡੀ, ਭਾਈ ਸੰਦੀਪ ਸਿੰਘ ਜੀ ਨਾਲ, ਤੇ ਉਹਨਾਂ ਨੇ ਇਹੋ ਕਿਹਾ ਵਾ ਕਿ ਆਪਣਾ ਜਿੱਦਾਂ ਸੰਗਤ ਨੂੰ ਮਨਜ਼ੂਰ ਆ, ਤੇ ਮੈਂ ਵੀ ਸੰਗਤ ਦਾ ਵਾਂ, ਤੇ ਸੰਗਤ ਨਾਲ ਹੀ, ਸੰਗਤ ਦੇ ਅਪੀਲ ਦੇ ਨਾਲ ਹੀ ਸਾਰਾ ਕੰਮ ਹੋਇਆ ਵਾ।
ਅੱਜ ਜਿਹੜਾ ਐਲਾਨ ਆ, ਅਸੀਂ ਭਾਈ ਸੰਦੀਪ ਸਿੰਘ ਸਣੀ ਨੂੰ ਇਲੈਕਸ਼ਨ ਦੇ ਵਿੱਚ ਖਿਲਾਰਨ ਦਾ, ਜਿਹੜਾ ਐਮਪੀ ਦੀ ਸੀਟ ਲੜਾਉਣ ਦਾ ਜਿਹੜਾ ਵਾ ਇਹ ਫੈਸਲਾ ਕੀਤਾ। ਸਾਰੀ ਸੰਗਤ ਨੂੰ ਅਪੀਲ ਕਰਦੇ ਆ, ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ, ਤੇ ਸਿਆਸੀ ਬੰਦੇ ਜਿਹੜੇ ਸਿਆਸੀ ਤੌਰ ਤੇ ਚੱਲਦੇ ਨੇ, ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਉਹਨਾਂ ਦੇ ਚਰਨਾਂ 'ਚ ਵੀ ਅਪੀਲ ਕਰਦੇ ਆ ਕਿ ਜੇ ਕੋਈ ਇੱਥੇ ਅੰਮ੍ਰਿਤਸਰ ਦੇ ਵਿੱਚ ਕੋਈ ਖੜਾ ਵਾ ਸਿੰਘ, ਤੇ ਉਹ ਜਿਹੜਾ ਸੰਦੀਪ ਸਿੰਘ ਨੂੰ ਜ਼ਰੂਰ ਨਾਲ ਸਮਰ- ਆਪਣਾ ਸਾਥ ਦੇਵੇ। ਪਰ ਅੱਜ ਇਹਨਾਂ ਯੋਧਿਆਂ ਨੂੰ ਜਿਸ ਤਰ੍ਹਾਂ ਜਾਂ ਲੱਖਾ ਸਿਧਾਣਾ ਖਲੋਵੇ ਜਾਂ ਮਾਨ ਸਾਹਿਬ ਖਲੋਵੇ ਜਾਂ ਹੋਰ ਵੀ ਕੋਈ ਖਲੋਣ, ਤੇ ਜਿਹੜੇ ਪੰਥਕ ਆਗੂ ਆ ਉਹਨਾਂ ਬੰਦਿਆਂ ਨੂੰ ਆਪਾਂ ਸਹਿਯੋਗ ਦੇਣਾ ਚਾਹੀਦਾ ਜਿਹੜੇ ਪੰਥ ਦੇ ਹਿੱਤ 'ਚ ਗੱਲ ਕਰਦੇ ਆ। ਤੇ ਇਸ ਕਰਕੇ ਬੇਨਤੀ ਕਰਦੇ ਆ ਸਾਰੀ ਸੰਗਤ ਅੱਗੇ ਕਿ ਆਪਾਂ ਸੱਤ ਤਰੀਕ ਨੂੰ ਨੌਂ ਵਜੇ ਅਕਾਲ ਤਖਤ ਸਾਹਿਬ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਤੇ ਫਿਰ ਉੱਥੋਂ ਚਾਲੇ ਜਿਹੜੇ ਆ ਆਪਾਂ ਕਚਹਿਰੀ ਨੂੰ ਪਾਵਾਂਗੇ।
ਤੇ ਜਿਵੇਂ ਲੀਡਰ ਲੈ ਕੇ ਆਉਂਦੇ ਆ, ਕਿਹੜੇ ਮੁੱਦਿਆਂ ਤੇ ਆਪਾਂ?
ਹਾਂਜੀ, ਮੁੱਦੇ ਤੇ ਪੰਜਾਬ ਦੇ ਹਿੱਤ ਦੀ ਗੱਲ ਕਰਾਂਗੇ ਅਸੀਂ। ਜਿਹੜੀ ਪੰਜਾਬ ਦੀ ਗੱਲ ਹੈ, ਜੋ ਪੰਜਾਬ ਨਾਲ ਧੱਕੇ ਹੋ ਰਹੇ ਆ, ਜਿਸ ਤਰ੍ਹਾਂ ਸਾਡੀ ਉਹ ਭਰਤੀਆਂ ਬੰਦ ਹੋਈਆਂ, ਸਾਡੇ ਪਾਣੀ ਖੋਹੇ ਜਾ ਰਹੇ ਆ, ਮੁੱਦੇ ਇੱਕ ਇੱਕ ਦੇ ਪੰਜਾਬ ਦੇ ਪਤਾ ਨਹੀਂ ਕਿੰਨਾ ਮੁੱਦਾ ਨਸ਼ਾ ਜਿਹੜਾ ਵੇਖੋ ਕਿੰਨੀ ਨੌਜਵਾਨੀ ਦਾ ਘਾਣ ਹੋਣ ਡਿਆ। ਮੁੱਦਾ ਇੱਕ ਨਹੀਂ ਆ, ਸਾਡਾ ਬਹੁਤ ਜ਼ਿਆਦਾ ਮੁੱਦਾ ਵਾ। ਜੇ ਤਾਂ ਅਸੀਂ ਮੁੱਦਿਆਂ ਤੇ ਗੱਲ ਕਰਨ ਲੱਗੇ ਤੇ ਘੱਟ ਤੋਂ ਘੱਟ ਵੀ ਇੱਥੇ ਦੋ ਘੰਟੇ ਲੱਗ ਜਾਣਗੇ ਆਪਾਂ ਨੂੰ।
ਤੇ ਚੋਣ ਮੈਦਾਨ 'ਚ ਉਤਰਨ ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ ਜਾਂ ਸੰਦੀਪ ਸਨੀ ਦਾ ਚੋਣ ਲੜਨ ਦਾ ਪਹਿਲਾਂ ਤੋਂ ਫੈਸਲਾ ਸੀ?
ਨਹੀਂ ਜੀ, ਇਹ ਬੜੇ ਚਿਰ ਦਾ ਹੀ ਇਹ ਨੌਜਵਾਨ ਮੁੰਡੇ ਜਿਹੜੇ ਆ ਇਹ ਕਰਦੇ ਫਿਰਦੇ ਸੀ, ਤੇ ਮੈਂ ਤਾਂ ਇਹਨਾਂ ਨੂੰ ਉਦੋਂ ਕਿਹਾ ਸੀ ਵੀ ਇਹ ਅੰਮ੍ਰਿਤਪਾਲ ਤੋਂ ਪਹਿਲਾਂ ਤੋਂ ਵੀ ਜਿਹੜੀ ਗੱਲ ਜਿਹੜੀ ਹੈ ਇਹਨਾਂ ਚਲਾਈ ਸੀ, ਪਰ ਉਦੋਂ ਤੋਂ ਹੀ ਮੈਨੂੰ ਕਿਹਾ ਵੀ ਤੁਸੀਂ ਐਲਾਨ ਕਰ ਦਿਓ। ਪਤਾ ਨਹੀਂ ਕਿਹੜੀ ਗੱਲੋਂ ਕੀ ਵਿਚਾਰ ਇਹਨਾਂ ਦਾ ਵਿਚਾਰਿਆਂ ਦਾ, ਵੀ ਹਰ ਬੰਦਾ ਸੋਚਦਾ ਬੜਾ ਤਕੜਾ ਮੈਦਾਨ ਹੈ ਵੀ ਇਹਦੇ ਵਿੱਚ ਮੈਂ ਘੁਲ ਪਾਊਂ ਜਾਂ ਨਹੀਂ ਪਾਊਂ। ਤੇ ਬੜਾ ਸੋਚਣ ਦੇ ਬਾਵਜੂਦ ਸੰਗਤਾਂ ਦੇ ਫੋਨ ਆਏ ਇਹਨਾਂ ਨੂੰ, ਫਿਰ ਸੰਗਤਾਂ ਦੀ ਜਿਹੜੀ ਆ ਉਹ ਗੱਲ ਜਿਹੜੀ ਆ ਉਹ ਨਹੀਂ ਮੋੜੀ ਜਾਂਦੀ, ਤੇ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਦੇ ਫੋਨ ਆਉਂਦੇ, ਸਾਨੂੰ ਵੀ ਆਉਂਦੇ ਰਹੇ ਆ। ਇਸ ਕਰਕੇ ਸਾਨੂੰ ਜਿਹੜਾ ਵਾ ਇਹ ਯੋਧੇ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਨਾ ਪਿਆ।